ਅੰਮ੍ਰਿਤਸਰ ਹਲਕਾ ਅਟਾਰੀ ਦੇ ਅਧੀਨ ਹੁਸ਼ਿਆਰ ਨਗਰ ਗੁਰਦੁਆਰਾ ਗੁਰੂਸਰ ਸਤਲਾਨੀ ਸਾਹਿਬ ਵਿਖੇ ਸਾਬਕਾ ਕੈਬਨਿਟ ਮੰਤਰੀ ਜਥੇਦਾਰ ਗੁਲਜ਼ਾਰ ਸਿੰਘ ਰਣੀਕੇ ਨੇ ਇੱਕ ਸੰਬੋਧਨ ਵਿੱਚ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਕਿ ਆਉਣ ਵਾਲੇ ਦਿਨਾਂ 'ਚ ਸ਼ਹੀਦੀ ਸਮਾਗਮ ਕਰਵਾਏ ਜਾਣਗੇ ਅਤੇ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਕਿ ਉਹ ਹੁੰਮ ਹੁਮਾ ਕੇ ਪਹੁੰਚਣ। ਇਸ ਮੌਕੇ ਤੇ ਮੈਨੇਜਰ ਹਰਪ੍ਰੀਤ ਸਿੰਘ, ਸ਼੍ਰੋਮਣੀ ਕਮੇਟੀ ਮੈਂਬਰ ਲਖਵਿੰਦਰ ਸਿੰਘ ਖਾਪੜਖੇੜੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਸ਼ਾਮਿਲ ਸਨ।
ਅੱਜ ਹਲਕਾ ਅਟਾਰੀ ਦੀਆਂ ਸੰਗਤਾਂ ਨੇ ਇਹ ਫੈਸਲਾ ਹੀ ਲਿਆ ਇਕੱਠੇ ਹੋ ਕੇ ਕਿ ਆਪਾਂ ਆੜੇ ਦਿਹਾੜੇ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਦੇ, ਵੱਡਿਆਂ ਦੇ, ਬਾਕੀ ਜਿਹੜੇ ਸਿੰਘ ਸਰਸਾ ਦੇ ਵਿੱਚ ਸ਼ਹੀਦ ਹੋਏ ਨੇ ਜਾਂ ਉੱਥੇ ਚਮਕੌਰ ਦੀ ਗੜ੍ਹੀ 'ਚ ਸਾਰੇ ਬਾਬਾ ਮੋਤੀ ਮਹਿਰਾ ਜੀ, ਟੋਡਰਮੱਲ ਜੀ ਜਿਹੜੇ ਜਿਨ੍ਹਾਂ ਨੇ ਬਹੁਤ ਉਸ ਵੇਲੇ ਵੱਡੀ ਕੁਰਬਾਨੀ ਦਿੱਤੀ, ਛੋਟੇ ਸਾਹਿਬਜ਼ਾਦਿਆਂ ਦਾ ਸਤਿਕਾਰ, ਸਤਿਕਾਰਯੋਗ ਮਾਤਾ ਗੁਜਰੀ ਜੀ ਦਾ ਸਤਿਕਾਰ ਜਿਹੜਾ ਉਹ ਕੀਤਾ, ਉਹਨਾਂ ਦੇ ਸੰਬੰਧ ਵਿੱਚ ਸਾਡਾ ਫਰਜ਼ ਬਣਦਾ ਇੱਕ ਸਾਰਿਆਂ ਦਾ ਇਨਸਾਨੀਅਤ ਤੌਰ 'ਤੇ ਵੀ ਆਪਾਂ ਸਾਰੇ ਹਲਕੇ ਨੂੰ ਇਕੱਠੇ ਹੋ ਕੇ ਇੱਕ ਥਾਂ ਉਹਨਾਂ ਨੂੰ ਉੱਦਣ ਯਾਦ ਕਰੀਏ। ਤੇ ਉਹਦੇ ਸੰਬੰਧ 'ਚ ਅਸੀਂ ਫਿਰ ਉਹ ਵਿਚਾਰ ਵਟਾਂਦਰੇ ਵਾਸਤੇ ਮੀਟਿੰਗਾਂ ਰੱਖੀਆਂ ਸੀ ਸਰਕਲ ਵਾਈਜ਼ ਸਾਰਿਆਂ ਸਰਕਲਾਂ ਦੀਆਂ। ਤੇ ਅੱਜ ਇੱਥੇ ਘਰਿੰਡਾ ਸਰਕਲ ਦੀ ਮੀਟਿੰਗ ਸੀ ਗੁਰੂ ਸਾਹਿਬ ਸਤਾਨੀ ਗੁਰਦੁਆਰਾ ਸਾਹਿਬ, ਤੇ ਉਸ 'ਚ ਸੰਗਤਾਂ ਨਾਲ ਵਿਚਾਰ ਵਟਾਂਦਰਾ ਹੋਇਆ ਤੇ ਉਹਦੇ 'ਚ ਸਾਰਿਆਂ ਨੇ ਕਿਹਾ ਵੀ ਆਪਾਂ ਨੂੰ ਸਾਰੇ ਅਸੀਂ ਵੱਡੀ ਗਿਣਤੀ ਦੇ ਵਿੱਚ ਪਹੁੰਚਾਂਗੇ। ਇੱਕ ਦਿਨ ਪੂਰਾ ਦਾ ਪੂਰਾ ਸਮਰਪਿਤ ਹੋ ਕੇ ਸ਼ਰਧਾ ਨਾਲ, ਬੜੇ ਪਿਆਰ ਨਾਲ, ਸਤਿਕਾਰ ਦੇ ਨਾਲ ਸ਼ਹੀਦਾਂ ਨੂੰ ਜਿਹੜੇ ਆ ਉਹ ਸਾਰੀ ਦਿਹਾੜੀ ਸਮਰਪਿਤ ਹੋਈਏ, ਉਹਨਾਂ ਨੂੰ ਯਾਦ ਕਰੀਏ।